ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਹੀ ਖਾਸ ਅਤੇ ਵੱਡੀ ਅਪਡੇਟ, ਵੱਡੀ ਖੁਸ਼ਖਬਰੀ ਮੁਲਾਜ਼ਮਾਂ ਦੇ ਲਈ। ਸੋ ਦੋਸਤੋ, ਗੱਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ ਜਿਸ ਤਰ੍ਹਾਂ ਕਿ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਸਾਰੇ ਹੀ ਕਰਮਚਾਰੀ ਰਿਟਾਇਰਮੈਂਟ ਉਮਰ ਦੇ ਵਿੱਚ ਜਿਹੜਾ ਉਹਨਾਂ ਦੀ ਉਮਰ ਦੇ ਵਿੱਚ ਵਾਧਾ ਕਰਨ ਦਾ ਜਿਹੜਾ ਫੈਸਲਾ ਕੀਤਾ ਗਿਆ ਹੈ, ਇਹ ਇੱਕ ਇਤਿਹਾਸਿਕ ਫੈਸਲਾ ਹੋਵੇਗਾ, ਸੁਪਰੀਮ ਕੋਰਟ ਦੇ ਵੱਲੋਂ ਦਿੱਤਾ ਗਿਆ ਹੈ। ਫੈਸਲਾ ਕੀ ਹੈ, ਕਿਹੜੇ-ਕਿਹੜੇ ਰਾਜਾਂ ਦੇ ਵਿੱਚ ਲਾਗੂ ਹੋਵੇਗਾ, ਚੱਲਦੇ ਹਾਂ ਅੱਜ ਦੀ ਨਵੀਂ ਅਪਡੇਟ ਦੇ ਵੱਲ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜਾ ਸੁਪਰੀਮ ਕੋਰਟ ਦੇ ਵੱਲੋਂ ਜਿਹੜਾ ਫੈਸਲਾ ਜਿਹੜਾ ਕੀਤਾ ਗਿਆ, ਕੇਂਦਰੀ ਕਰਮਚਾਰੀਆਂ ਜਾਂ ਰਾਜ ਕਰਮਚਾਰੀ ਜਾਂ ਕੱਚੇ ਕਰਮਚਾਰੀ, ਆਊਟਸੋਰਸ ਕਰਮਚਾਰੀਆਂ ਦੀ ਜਿਹੜੀ ਰਿਟਾਇਰਮੈਂਟ ਦੀ ਉਮਰ ਦੇ ਵਾਧੇ ਨੂੰ ਲੈ ਕੇ ਫੈਸਲਾ ਜਿਹੜਾ ਸੁਣਾ ਦਿੱਤਾ ਗਿਆ ਹੈ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਸਾਰੇ ਕਰਮਚਾਰੀਆਂ ਨੂੰ 65 ਸਾਲ ਦੀ ਉਮਰ ਤੱਕ ਕੰਮ ਕਰਨ ਦਾ ਜਿਹੜਾ ਅਧਿਕਾਰ ਹੋਵੇਗਾ। ਇਸ ਦੇ ਨਾਲ ਹੀ ਰਾਜ ਸਰਕਾਰਾਂ ਦੇ ਕਰਮਚਾਰੀਆਂ ਤੇ ਵੀ ਲਾਗੂ ਹੋਵੇਗਾ। ਸਾਰਿਆਂ ਦੇ ਰਿਟਾਇਰਮੈਂਟ ਦੇ ਵਿੱਚ ਬਦਲਾਵ ਜਿਹੜਾ ਕਿ ਕਰ ਦਿੱਤਾ ਗਿਆ ਹੈ। ਜਿੰਨੇ ਵੀ ਕੇਂਦਰੀ ਕਰਮਚਾਰੀ ਹਨ, ਉਹਨਾਂ ਦੀ ਉਮਰ ਦੇ ਵਿੱਚ 2 ਸਾਲ ਦਾ ਵਾਧਾ ਜਿਹੜਾ ਹੈ ਕੀਤਾ ਗਿਆ ਹੈ। ਇਸ ਲਾਭ ਦਾ 1 ਅਪ੍ਰੈਲ 2025 ਤੋਂ ਬਾਅਦ ਰਿਟਾਇਰਮੈਂਟ ਹੋਣ ਵਾਲੇ ਸਾਰੇ ਹੀ ਕਰਮਚਾਰੀਆਂ ਦੇ ਉੱਤੇ ਲਾਗੂ ਹੋਵੇਗਾ। ਆਪ ਚਾਹੇ ਜਿਹੜੇ ਰਾਜ ਸਰਕਾਰ ਕਰਮਚਾਰੀ ਹੋ, ਕੇਂਦਰ ਸਰਕਾਰ ਦੇ ਜੇ ਕਰਮਚਾਰੀ, ਸਾਰਿਆਂ ਤੇ ਲਾਗੂ ਹੋਵੇਗਾ। ਜੋ ਫੈਸਲਾ ਜਿਹੜਾ ਹੈ ਸੁਣਾਇਆ ਗਿਆ ਹੈ, ਜੋ ਕਰਮਚਾਰੀ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਕੰਮ ਕਰਦੇ ਹਨ, ਉਹਨਾਂ ਤੇ ਵੀ ਲਾਗੂ ਨਹੀਂ ਹੋਵੇਗਾ। ਸਾਰੇ ਵਿਭਾਗੀ ਸਰਕਾਰੀ ਜਿਹੜੇ ਕਰਮਚਾਰੀਆਂ ਨੂੰ ਇਹ ਜਿਹੜਾ ਲਾਭ ਹੈ ਮਿਲੇਗਾ। ਰਿਟਾਇਰਮੈਂਟ ਜਿਹੜੀ ਉਮਰ ਦਾ ਫਾਇਦਾ ਸੁਪਰੀਮ ਕੋਰਟ ਦੇ ਇਸ ਫੈਸਲੇ ਤੇ ਕਿਹੜੇ-ਕਿਹੜੇ ਰਾਜਾਂ ਦੇ ਵਿੱਚ ਜਿਹੜਾ ਹੈ ਲਾਗੂ ਹੋਵੇਗਾ? ਸੋ ਦੋਸਤੋ, ਜਿਹੜੇ ਰਾਜ ਨੇ ਜਿਹੜੇ ਮੱਧ ਪ੍ਰਦੇਸ਼, ਅਰੁਣਾਚਲ ਪ੍ਰਦੇਸ਼, ਗੋਆ, ਗੁਜਰਾਤ, ਹਰਿਆਣਾ, ਹਿਮਾਚਲ ਪ੍ਰਦੇਸ਼, ਝਾਰਖੰਡ, ਕਰਨਾਟਕਾ, ਕੇਰਲਾ, ਮੱਧ ਪ੍ਰਦੇਸ਼, ਮਹਾਰਾਸ਼ਟਰ, ਜਿਹੜੀ ਉੜੀਸਾ, ਪੰਜਾਬ, ਰਾਜਸਥਾਨ, ਸਿੱਕਿਮ, ਤਾਮਿਲਨਾਡੂ ਜਿਹੜੀ ਹੈ, ਉੱਤਰਾਖੰਡ, ਉੱਤਰ ਪ੍ਰਦੇਸ਼, ਬੰਗਾਲ ਦੇ ਵਿੱਚ, ਇਹ ਸਾਰੇ ਰਾਜਾਂ ਦੇ ਵਿੱਚ ਇਹ ਲਾਗੂ ਹੋਵੇਗਾ। ਸੋ ਦੋਸਤੋ, ਇਹ ਮੁਲਾਜ਼ਮਾਂ ਦੇ ਜਿਹੜੇ ਲਈ ਬਹੁਤ ਹੀ ਵੱਡੀ ਅਤੇ ਖਾਸ ਇਤਿਹਾਸਿਕ ਫੈਸਲਾ ਜਿਹੜਾ ਸੁਪਰੀਮ ਕੋਰਟ ਦੇ ਵੱਲੋਂ ਲਿਆ ਗਿਆ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਤੇ ਖਾਸ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।